ਲਓ ਵੀ ਦੋਸਤੋ, ਸਮੁੰਦਰੀ ਜਹਾਜ਼ਾਂ ਦਾ ਸਮਾਨ ਲੈ ਕੇ ਆਏ ਆ ਜੀ ਮੁਕਤਸਰ ਤੋਂ ਤੇ ਗੱਲਬਾਤ ਕਰਦੇ ਆ ਬਾਈ ਜੀ ਨਾਲ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਵਧੀਆ ਜੀ। ਤੇ ਕੀ ਕੁਛ ਅੱਜ ਦਰਸ਼ਕਾਂ ਨੂੰ ਦਿਖਾਉਣਾ ਚਾਹੋਗੇ ਆਪਣੇ ਇਸ ਫਾਰਮ ਦੇ ਉੱਤੇ ਜੀ?
ਆਪਣੇ ਕੋਲੇ ਜੀ ਜਿਵੇਂ ਕਾਸਮੈਟਿਕ ਹੋ ਗਿਆ, ਕਿਚਨ, ਬਾਥਰੂਮ, ਸਭ ਤੋਂ ਵੱਧ ਜਿਹੜਾ ਆਪਣੇ ਕੋਲ ਖੇਤੀ ਸੰਦਾਂ ਵਾਸਤੇ, ਜ਼ਿਮੀਂਦਾਰਾਂ ਭਰਾਵਾਂ ਵਾਸਤੇ ਜਿਹੜਾ ਬਹੁਤ ਸਮਾਨ ਆਪਣੇ ਕੋਲ ਪਿਆ, ਗਲੀਸ ਆ, ਮਗਲੈਲ ਆ, ਸੰਗਲ ਆ ਜਿਹੜੇ।
ਠੀਕ ਹੈ ਜੀ।
ਉਦੋਂ ਬਾਅਦ ਚ ਤਾਰਾਂ ਦੇ ਟੋਚਨ ਆ ਗਏ, ਸੰਗਲਾਂ ਦੇ ਆ ਗਏ।
ਅੱਛਾ ਜੀ।
ਤੇ ਇਹ ਵੀ ਆਪਣੇ ਕੋਲ ਕੈਮੀਕਲ ਆ ਗਏ।
ਆ ਦੋਸਤੋ, ਮੁਗਲੈਲ ਆ ਗਿਆ, ਗਰੀਸ ਆ ਗਿਆ, ਬਹੁਤ ਵਧੀਆ। ਤੇ ਚੈਨ ਕੁੱਪੀਆਂ ਆਈਆਂ ਉਧਰ ਪਈਆਂ ਤੇ ਆਹ ਟੋਚਨ ਆ ਗਏ ਜੀ। ਕਿਸੇ ਵੀ ਤਰ੍ਹਾਂ ਦਾ ਟਰੱਕ ਖਿੱਚਣਾ ਹੋਵੇ, ਟਰਾਲਾ ਖਿੱਚਣਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੋਚਨ ਪਾਉਣਾ ਹੋਵੇ ਤਾਂ ਆਹ ਟੋਚਨ ਪਏ ਆ ਦੋਸਤੋ। ਬਹੁਤ ਤਰ੍ਹਾਂ ਦੀ ਵੈਰਾਈਟੀ ਆ ਗਈ ਸੰਗਲਾਂ ਦੇ ਵਿੱਚ। ਆਹ ਦੇਖ ਸਕਦੇ ਹੋ, ਛੋਟੇ ਆ, ਵੱਡੇ ਆ, ਚਾਹੇ ਹਾਥੀ ਬੰਨਣਾ ਤੇ ਚਾਹੇ ਘੋੜਾ ਖਿੱਚਣਾ।
ਤੇ ਆਪਾਂ ਵੇਖੀਏ ਗਲੀਸ ਆ ਜਿਹੜਾ ਜੈਲ ਵਾਲਾ ਆਪਣੇ ਕੋਲੇ ਪਿਆ ਹੈਗਾ।
ਅੱਛਾ ਜੀ।
ਉਵੇਂ ਤਰ੍ਹਾਂ ਦਾ ਹਾਂਜੀ, ਦੇ ਵਿੱਚ ਪਿਆ ਆਪਣੇ ਕੋਲ।
ਇਹ ਜੈਲ ਵਾਲਾ ਜੀ। ਠੀਕ ਹੈ ਜੀ। ਬਹੁਤ ਖੂਬਸੂਰਤ ਜੀ, ਬਹੁਤ ਖੂਬਸੂਰਤ।
ਉਦੋਂ ਬਾਅਦ ਚੋਂ ਆ ਗਿਆ ਮਗਲੈਲ ਆ ਗਿਆ, ਆਪਣੇ ਕੋਲੇ।
ਠੀਕ ਹੈ ਜੀ। ਅੱਛਾ ਜੀ।
ਸਾਰੇ ਆਪਣੇ ਕੋਲ ਡਰਾਮਾ ਜਿਹੜੇ ਹੈਗੀ, ਹਾਂਜੀ।
ਮਤਲਬ ਉਹ ਵੈਰਾਈਟੀ ਹੈਗੀ ਹੈ ਜੀ। ਤੇ ਜੇ ਆਪਾਂ ਇੱਧਰ ਗੱਲ ਕਰੀਏ ਬਾਈ, ਇੱਕ ਤੂੰ ਕੁਹਾੜਾ ਜਿਹਾ ਚੱਕੀ ਬੈਠਾ ਸੀਗਾ ਬਾਈ, ਉਹ ਦਿਖਾਈ ਬਾਈ ਮਾੜਾ ਜਿਹਾ ਰੈਂਚ ਜਿਹੜਾ ਚੱਕਿਆ ਹੋਇਆ ਸੀਗਾ ਤੁਸੀਂ।
ਆਪਣੇ ਕੋਲੇ ਹੈਗੇ ਆ ਲੋਹੇ ਦਾ ਸਮਾਨ ਦੇ ਵਿੱਚ ਇੱਧਰ ਆ ਗਏ।
ਠੀਕ ਹੈ ਜੀ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ।
ਵੱਡੀਆਂ ਜਿਹੜੀਆਂ ਮਸ਼ੀਨਾਂ ਜਾਂ ਵੱਡੇ ਨਟ ਖੋਲਣ ਵਾਸਤੇ ਹੁੰਦੇ ਨਾਰਮਲ ਆਪਾਂ ਨੂੰ ਮਿਲ ਜਾਂਦੇ ਨੇ, ਆਪਣੇ ਕੋਲ ਯੂ ਐਸ ਏ ਦੇ ਨੇ ਹੈਗੇ ਆ ਇਹ।
ਠੀਕ ਹੈ ਜੀ। ਅੱਛਾ, made in U S A.
ਹਾਂਜੀ,
ਸਾਰਾ ਸਮਾਨ made in U S A ਜਾਂ ਕਿਸੇ ਵੀ ਵਧੀਆ ਮਤਲਬ ਕੁਆਲਿਟੀ ਦਾ ਤੁਹਾਨੂੰ ਮਿਲੂਗਾ ਇਹ।
ਹਾਂਜੀ। ਉਦੋਂ ਬਾਅਦ ਚ ਸੇਫਟੀ ਸ਼ੂ ਆ ਗਏ ਆਪਣੇ ਕੋਲੇ, ਵੱਡੀਆਂ ਗਲੀਸ ਗੰਨਾਂ ਆ ਗਈਆਂ ਇਹਦੇ ਵਿੱਚ।
ਠੀਕ ਹੈ ਜੀ। ਮਤਲਬ ਕੰਬਾਈਨਾਂ ਕੰਬੂਨਾਂ ਤੇ ਪੂਰਾ ਫੁੱਲ ਕੰਮ ਦੇਣ ਵਾਲੀਆਂ ਚੀਜ਼ਾਂ।
ਫਿਰ ਆਪਣੇ ਕੋਲ ਕਲਰ ਆ ਜਿਹੜੇ ਸਾਰੇ ਫੋਰਨ ਦੇ ਆ।
ਅੱਛਾ ਜੀ।
ਕੈਨੇਡਾ ਦੇ ਆ, ਅਮਰੀਕਾ ਦੇ ਆ, ਕੁਝ ਕਿਤੋਂ ਦੇ ਅਲੱਗ-ਅਲੱਗ ਆ ਪਾਈਪਾਂ ਪਈਆਂ। ਇਧਰ ਆਪਣੇ ਕੋਲੇ ਵਿਚਾਲੇ ਜੇ ਆਪਾਂ ਦੇਖੀਏ ਤਾਂ ਚਾਬੀਆਂ ਪਈਆਂ, ਪਾਨੇ ਪਏ ਆ।
ਠੀਕ ਹੈ ਜੀ।
ਕੁੰਡੇ ਪਏ ਆਪਣੇ ਕੋਲੇ।
ਤੇ ਆਹ ਕਿਹੜਾ ਕਟਰ ਚੱਕ ਲਿਆਂਦਾ ਬਾਈ?
ਇਹ ਆਪਣੇ ਕੋਲ ਜਿਵੇਂ ਨਾ ਉਧਰ ਦਾ ਕੁਝ ਹੋਰ ਵਰਤਦੇ ਨੇ ਇਹ, ਜਿਵੇਂ ਮਾਲੀਆਂ ਵਾਸਤੇ ਜੀ।
ਹਾਂਜੀ ਹਾਂਜੀ, ਮਤਲਬ ਨੀਚੇ ਖੋੜਾ ਆਪਾਂ ਦਰਖਤ ਵੱਢ ਸਕਦੇ ਆ ਇਹਦੇ ਨਾਲ।
ਕੋਈ ਉੱਚੇ ਮਾਲੀਆਂ ਵਾਸਤੇ ਵਰਤਨੇ ਜਾਂ ਘਰੇ ਵਰਤਨੇ ਆਪਣੇ ਬਾਗ ਦੇ ਵਾਸਤੇ।
ਠੀਕ ਹੈ ਜੀ। ਇਹਨੂੰ ਛੋਟਾ ਵੱਡਾ ਆਪਾਂ ਕਰ ਸਕਦੇ ਹਾਂ ਹਨਾ। ਤੇ ਜੇ ਬਾਈ ਆਪਾਂ ਇੱਧਰ ਦੀ ਗੱਲ ਕਰੀਏ, ਆਹ ਕੀ ਕੁਛ ਰੱਖੀ ਬੈਠੇ ਹੋ ਤੁਸੀਂ?
ਇੱਧਰ ਬੈਲਟਾਂ ਆ ਗਈਆਂ ਆਪਣੇ ਕੋਲੇ।
ਇਹ ਬੈਲਟਾਂ ਕਿਹੜੇ ਕੰਮ ਆਉਂਦੀਆਂ ਬਾਈ?
ਬੈਲਟਾਂ ਆਈਆਂ ਜਿਵੇਂ ਗੱਠਾਂ ਵਾਲੇ ਭਰਾਵਾਂ ਵਾਸਤੇ ਜਾਂ ਕੋਈ ਕਿਸੇ ਨੇ ਕੋਈ ਵੀ ਕੰਮ ਵਾਸਤੇ ਹੋ ਗਿਆ।
ਮਤਲਬ ਇਹ ਹਿੱਲਣ ਵਾਲਾ ਸਿਸਟਮ ਹੈ ਨਹੀਂ ਵੀ ਜਿੱਥੇ ਮਰਜ਼ੀ ਬੰਨ ਲਓ ਹਨਾ?
ਜਿੱਥੇ ਮਰਜ਼ੀ, ਜਿੱਥੇ ਮਰਜ਼ੀ, ਬਹੁਤ ਵਧੀਆ।
ਠੀਕ ਹੈ ਜੀ। ਤੇ ਆਹ ਗੱਦੇ ਬਾਈ?
ਗੱਦੇ ਆਪਣੇ ਕੋਲ ਜਿਹੜੇ ਵਾਈਟ ਚ ਆ ਕੇ ਮੇਡ ਇਨ ਇਟਲੀ ਆ ਗਏ ਜੀ।
ਅੱਛਾ, ਮੇਡ ਇਨ ਇਟਲੀ।
ਇੰਗਲੈਂਡ ਪਏ ਆਪਣੇ ਕੋਲੇ, ਇੱਧਰ ਮੇਡ ਇਨ ਸਵਿਟਜ਼ਰਲੈਂਡ ਪਏ ਆਪਣੇ ਕੋਲ ਸਾਰੇ।
ਠੀਕ ਹੈ ਜੀ। ਤੇ ਇਹਨਾਂ ਦਾ ਕੀ ਖਾਸ ਆ ਬਾਈ ਗੱਦਿਆਂ ਦੇ ਵਿੱਚ?
ਇਹ ਇੱਕ ਤਾਂ ਬਹਿੰਦੇ ਨਹੀਂ, ਇਹਨਾਂ ਵਿੱਚ ਸਪਰਿੰਗ ਹੁੰਦਾ ਜਿਵੇਂ ਥੋੜਾ ਜਿਹਾ।
ਠੀਕ ਹੈ ਜੀ।
ਉਹ ਬਹਿੰਦਾ ਨਹੀਂਗਾ, ਪੂਰਾ ਮੋਟਾ ਇਹ।
ਅੱਛਾ ਜੀ।
ਬਹੁਤ ਵਧੀਆ ਕੁਆਲਿਟੀ ਹੈ, ਮਤਲਬ ਸਪਰਿੰਗ ਕਦੇ ਖਰਾਬ ਹੀ ਨਹੀਂ ਹੁੰਦਾ ਇਹ, ਜਲਦੀ ਕਰੇ।
ਹਾਂਜੀ ਹਾਂਜੀ ਹਾਂਜੀ। ਫਿਰ ਆਪਣੇ ਕੋਲ ਮੰਜੇ ਆ ਗਏ ਇਹਦੇ ਵਿੱਚ, ਜਿਵੇਂ ਕੁਰਸੀਆਂ ਆ ਗਈਆਂ ਫੋਲਡਿੰਗ, ਸਨਬਾਸ ਵਾਲੇ ਮੰਜੇ ਆ ਗਏ ਆਪਣੇ ਕੋਲੇ।
ਅੱਛਾ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਸਮਾਨ ਜਿਹੜਾ ਇਹ ਬਾਈ ਦੇ ਕੋਲ ਪਿਆ ਹੋਇਆ।
ਇਧਰ ਕਲਰ ਪਿਆ ਆਪਣੇ ਕੋਲ ਮੇਡ ਇਨ ਅਮਰੀਕਾ ਦਾ ਪਿਆ ਸਾਰਾ।
ਅੱਛਾ, ਅਮਰੀਕਾ ਦਾ ਕਲਰ।
ਹਾਂਜੀ, ਘਰਾਂ ਕੰਧਾਂ ਵਾਸਤੇ, ਘਰਾਂ ਵਾਸਤੇ ਆਪਣੇ ਕੋਲ ਬਹੁਤ ਵਧੀਆ।
ਠੀਕ ਹੈ ਜੀ।
ਜੇ ਆਪਾਂ ਇੱਧਰ ਨੂੰ ਵੇਖੀਏ, ਜਾਲੀ ਆ ਗਈ, ਜਿਵੇਂ ਆਪਾਂ ਡਰੇਨ ਵਾਸਤੇ ਵਰਤਦੇ ਆ ਘਰਾਂ ਦੇ ਵਿੱਚ, ਕੋਠਿਆਂ ਦੇ ਵਿੱਚ।
ਅੱਛਾ ਜੀ, ਠੀਕ ਹੈ ਜੀ।
ਨਾਰਮਲ ਆਪਣੇ ਜਾਂ ਤਾਂ ਲੋਹੇ ਵਾਲੇ ਕੋਈ ਚੋਰੀ ਕਰ ਲੈਂਦਾ ਜਾਂ ਲੱਕੜ ਵਾਲੇ, ਪਲਾਸਟਿਕ ਵਾਲੇ ਟੁੱਟ ਜਾਂਦੇ ਨੇ।
ਹਾਂ ਹਾਂ ਹਾਂ, ਜੀ ਜੀ,
ਤੁਸੀਂ ਇਹਨੂੰ ਪਾਓ ਤੇ ਇਸ ਤੋਂ ਬਾਅਦ 'ਚ ਆਪਣੇ ਕੋਲ ਦਰਵਾਜ਼ੇ ਆ ਗਏ।
ਠੀਕ ਹੈ ਜੀ।
ਦਰਵਾਜ਼ਾ ਜਿਹੜਾ ਸਾਰਾ ਦੋ ਇੰਚੀ, ਸਵਾ ਦੋ ਇੰਚੀ ਮੋਟਾ, ਫਾਇਰ ਪ੍ਰੂਫ ਇਹਨੂੰ ਗੇਟ ਕਹਿੰਦੇ ਆ।
ਮੋਟਾ।
ਸਾਰਾ ਬਣਿਆ ਬਣਾਇਆ ਗੇਟ, ਸਟੀਲ ਦੇ ਲੱਗੇ ਹੋਏ ਆ, ਲੌਕ ਵਗੈਰਾ ਸਭ ਰੈਡੀ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ। ਤੇ ਜੇ ਆਪਾਂ ਉਧਰ ਦੀ ਗੱਲ ਕਰੀਏ ਬਾਈ, ਉਹ ਤਰਪਾਲਾਂ ਦੇ ਵਿੱਚ ਕਿਹੜੀਆਂ ਕਿਹੜੀਆਂ ਤਰਪਾਲਾਂ ਆ ਜਾਂਦੀਆਂ?
ਤਰਪਾਲਾਂ ਦੇ ਆਪਣੇ ਕੋਲ ਛੇ ਸੱਤ ਜਿਹੜੇ ਹੈਗੇ ਪ੍ਰਕਾਰ ਹੈਗੇ ਆ ਬਾਈ ਜੀ।
ਅੱਛਾ ਜੀ,
ਇਹ ਸਾਰੀਆਂ ਅਲੱਗ-ਅਲੱਗ ਨੇ, ਵਾਟਰਪ੍ਰੂਫ ਸਾਰੀਆਂ ਤਰਪਾਲਾਂ ਨੇ ਆਪਣੇ ਕੋਲੇ।
ਠੀਕ ਹੈ ਜੀ।
ਜਿਹੜੀ ਅਗਲੇ ਨੂੰ ਚਾਹੀਦੀ ਆ ਉਸੇ ਸਾਈਜ਼ ਚ ਅਗਲਾ ਉਸੇ ਹਿਸਾਬ ਤੇ ਅਗਲਾ ਲੈ ਜਾਂਦਾ ਜੀ, ਸਾਰੇ ਸਾਈਜ਼ ਚ ਅਵੇਲੇਬਲ।
ਠੀਕ ਹੈ ਜੀ। ਇੱਕ ਬਾਈ ਉਹ ਜਾਲੀ ਜੀ ਦਿਸੀ ਜਾਂਦੀ ਆ, ਜਾਲੀ ਕਿਹੜੇ ਕੰਮ ਆਉਂਦੀ ਆ ਇਹ ਇਹ ਕਿਸ ਹਿਸਾਬ 'ਚ?
ਜਿਹੜੀ ਜਿਹੜੀ ਇਹ ਜਾਲੀ ਹੈ ਤਾਂ ਆਪਾਂ ਜਿਵੇਂ ਕਿਸੇ ਵੀ ਵਾੜ ਕਰਨੀ ਹੈ ਪਸ਼ੂਆਂ ਤੋਂ ਜਾਂ ਖੇਤਾਂ 'ਚ ਜਾਂ ਵੈਸੇ ਵੀ ਆਪਾਂ ਲਾਉਣੀ ਉਹਦੇ ਵਾਸਤੇ ਆ। ਇਹਦੇ ਵਿੱਚ ਸਾਡੇ ਕੋਲ ਇੱਕ ਹੋਰ ਆ, ਜਿਵੇਂ ਆਪਾਂ ਖੇਤ ਵਗੈਰਾ ਜਾਂ ਕਿਤੇ ਮੰਜਾ
ਅੱਛਾ ਜੀ, ਠੀਕ ਹੈ ਜੀ। ਨਹੀਂ ਵਾੜ ਬਾਈ ਫਿਰ ਜੇ ਆਪਾਂ ਕਹਿ ਦਈਏ ਮੀਂਹ ਕਣੀ ਨਾ, ਮਤਲਬ ਜਾਂ ਧੁੱਪ ਨਾਲ ਖਰਾਬ ਨਹੀਂ ਹੁੰਦੀ?
ਨਹੀਂ ਖਰਾਬ ਨਹੀਂ ਹੁੰਦੀ, ਨਹੀਂ ਖਰਾਬ ਨਹੀਂ ਹੁੰਦੀ।
ਅੱਛਾ
ਫਿਰ ਆਪਣੇ ਕੋਲ ਇਹ 'ਚ ਨਾ ਥੋੜੀ ਮੋਟੀ ਪਈ ਆ, ਜਿਵੇਂ ਆਪਾਂ ਖੇਤ ਮੰਜਾ ਰੱਖਣਾ ਜਾਂ ਵੈਸੇ ਨਾਰਮਲ ਧੁੱਪ ਦੇ ਵਿੱਚ ਮੰਜਾ ਰੱਖਣਾ, ਤੁਸੀਂ ਡਾਇਰੈਕਟ ਇਹਨੂੰ ਜਿਵੇਂ ਆਪਾਂ ਚਾਦਰ ਪਾਉਂਦੇ ਆ, ਚਾਦਰ ਵਾਂਗੂ ਮੰਜਾ ਤੇ ਲਾ ਲਓ, ਇਹਨੂੰ ਵਲ ਦਿਓ, ਖਰਾਬ ਨਹੀਂ ਹੁੰਦਾ, ਟੁੱਟਦਾ ਨਹੀਂ,
ਅੱਛਾ ਜੀ। ਮਤਲਬ ਪਾਸਿਆਂ ਤੋਂ ਬੰਨ੍ਹ ਦਿਓ ਤੇ ਮੰਜਾ ਉਹ ਮਤਲਬ ਬੁਣਨ ਦੀ ਲੋੜ ਨਹੀਂ।
ਬੁਣਨ ਦੀ ਲੋੜ ਨਹੀਂ, ਇਹਨੂੰ ਸਿੱਧਾ ਬਸ ਲਾਓ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਝੂਲੇ ਆ ਕੇ ਆਪਣੇ ਘਰਾਂ ਵਾਸਤੇ, ਜਿਵੇਂ ਬੱਚਿਆਂ ਵਾਸਤੇ ਹੋ ਗਏ, ਵੱਡਿਆਂ ਵਾਸਤੇ ਹੋ ਗਏ।
ਅੱਛਾ ਜੀ।
ਸਾਰੀਆਂ ਚਾਬੀਆਂ ਆ ਗਈਆਂ ਆਪਣੇ ਕੋਲ ਨਵੀਆਂ ਪੁਰਾਣੀਆਂ
ਲਓ ਵੀ ਦੋਸਤੋ, ਦੇਖ ਲਓ ਵੀ ਮਸ਼ੀਨਾਂ ਵਾਲੇ, ਗੱਡੀਆਂ ਵਾਲੇ, A to Z ਜਿਹੜੀਆਂ ਇਹ ਸਾਰਾ ਸਮਾਨ ਪਿਆ ਹੋਇਆ, ਬਹੁਤ ਵਧੀਆ। ਚਾਬੀਆਂ ਜਿਹੜੀਆਂ ਕਦੇ ਹਿੱਲਣ ਵਾਲੀਆਂ ਨਹੀਂ। ਆਹ ਗੋਟੀਆਂ ਜਿਹੜੀਆਂ ਆਪਾਂ ਕਹਿ ਦਿੰਨੇ ਆ, ਬਹੁਤ ਵਧੀਆ ਗੋਟੀਆਂ, ਤੇ ਛੋਟੇ ਤੋਂ ਵੱਡਾ ਲੈ ਕੇ ਪਾਨਾ ਤੇ ਹੋਰ ਵੀ ਬਹੁਤ ਸੋਹਣਾ ਸੋਹਣਾ ਸਮਾਨ ਜਿਹੜਾ ਤੁਸੀਂ ਦੇਖ ਰਹੇ ਹੋ।
ਡੋਰ ਕਲੋਜ਼ ਹੋ ਗਏ ਆਪਣੇ ਕੋਲ ਬਾਹਰ ਦੇ।
ਤੇ ਕੋਈ ਵੀ ਸਮਾਨ ਚਾਹੀਦਾ ਹੈ ਤੁਸੀਂ ਮੁਕਤਸਰ ਤੋਂ ਬਾਈ ਬਾਈ ਤੋਂ ਆ ਕੇ ਖਰੀਦ ਸਕਦੇ ਹੋ। ਆਹ ਦੇਖ ਲਓ ਵੀ ਦੋਸਤੋ। ਤੇ ਇਹ ਤਾਰਾਂ ਕਿਹੜੀਆਂ ਬਾਈ?
ਇਹ ਤਾਰਾਂ ਆ ਗਈਆਂ ਆਪਣੇ ਕੋਲ ਵੈਲਡਿੰਗ ਸੈੱਟ ਵਾਲੀਆਂ ਆ ਗਈਆਂ ਜੀ ਨਾਰਮਲ, ਜਾਂ ਜੰਪ ਰਾੜਾਂ ਜਿਹੜੀਆਂ ਆਪਾਂ ਬਣਾਉਣੇ ਆ ਬੈਟਰੀਆਂ ਵਾਸਤੇ, ਉਹ ਆ ਗਈਆਂ, ਉਹਨਾਂ ਵਾਸਤੇ ਹੈਗੀਆਂ ਆਪਣੇ ਕੋਲ, ਕੋਲ ਕੇ ਸਾਰੀ ਤਾਰ ਆ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਬਾਅਦ ਚ ਰੱਸਾ ਆ ਗਿਆ ਆਪਣੇ ਕੋਲ ਜੀ।
ਅੱਛਾ ਜੀ,
ਫਿਰ ਬੈਲਟ ਹੋਰ ਆ ਗਈਆਂ, ਮੰਜਿਆਂ ਵਾਸਤੇ ਆ ਗਈਆਂ, ਨਾਰਮਲ ਆ ਗਈਆਂ।
ਠੀਕ ਹੈ ਜੀ।
ਫਿਰ ਇਹ ਆਪਣੇ ਕੋਲ ਆ ਗਈਆਂ ਟਾਰਪਾਂ, ਜਿਹੜੀਆਂ ਟੋਚਣ ਵਾਸਤੇ।
ਅੱਛਾ,
ਅੱਜ ਕੱਲ ਮੁੰਡਿਆਂ ਕੋਲੇ ਬੜੇ ਮਹਿੰਗੇ ਮਹਿੰਗੇ ਟਰੈਕਟਰ ਨੇ, ਪਰ ਰੌਲਾ ਕੀ ਪੈਂਦਾ ਵੀ ਜਦੋਂ ਆਪਾਂ ਸੰਗਲ ਦਾ ਟੋਚਨ ਪਾਉਣੇ, ਉਹ ਰੰਗ ਪੱਟ ਦਿੰਦਾ।
ਰੰਗ ਪੱਟ ਦਿੰਦਾ ਹਨਾ।
ਇੱਕ ਵਾਹਣ ਦੇ ਵਿੱਚ ਗਿੱਲੇ ਦੇ ਵਿੱਚ ਭਾਰਾ ਲੈ ਕੇ ਬਹੁਤ ਔਖਾ ਜਾਣਾ। ਅੱਜ ਕੱਲ ਇਹ ਚੱਲਦੇ ਨੇ ਆਪਣੇ ਕੋਲੇ, ਇਹ ਆਪਣੇ ਕੋਲ ਸਾਰੇ ਜਿਹੜੇ ਹੈਗੇ ਟਰੈਕਟਰ ਇਹ ਟਨਾਂ ਦੇ ਹਿਸਾਬ ਤੇ ਕਪੈਸਿਟੀ ਹੈ, ਜਿੰਨਾ ਕੁ ਅਗਲੇ ਨੂੰ ਚਾਹੀਦਾ ਉਹ ਹਿਸਾਬ ਤੇ ਮਿਲ ਜੂਗਾ ਆਪਾਂ ਨੂੰ, ਸਾਰੇ ਤਰ੍ਹਾਂ ਦੇ ਆਪਣੇ ਕੋਲ ਹੈਗੇ ਜੀ।
ਬਿਲਕੁਲ ਜੀ, ਬਿਲਕੁਲ। ਅੱਛਾ ਬਾਈ, ਇਹਦੇ ਨਾਲ ਟਰੈਕਟਰ ਵੀ ਖਿੱਚਿਆ ਜਾ ਸਕਦਾ ਹੈ? ਅੱਛਾ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਟੋਚਨ ਪਾਉਣੇ ਆ ਤਾਂ ਹੁਣ ਇਹ ਬਾਈ ਕਹਿੰਦਾ ਇਹ ਬੈਲਟਾਂ ਦੇ ਨਾਲ ਹੀ ਤੁਸੀਂ ਟੋਚਨ ਪਾ ਸਕਦੇ ਹੋ। ਕਿਸੇ ਵੀ ਚੀਜ਼ ਨੂੰ ਚੱਕਣਾ ਰੱਖਣਾ ਸੌਖਾ ਤੇ ਬਾਕੀ ਰੰਗ ਨਹੀਂ ਪੱਟਦਾ ਸਾਧਨ।
ਤੇ ਇਹ ਕਿਹੜਾ ਰੱਸਾ ਬਾਈ?
ਇਹ ਤੋਂ ਬਾਅਦ 'ਚ ਰੱਸੇ ਆ ਗਏ ਆਪਣੇ ਕੋਲ। ਇਹ ਆਪਣੇ ਕੋਲ ਸ਼ਿਪ ਦੇ ਰੱਸੇ ਹੁੰਦੇ ਆ ਜਿਹੜੇ ਕੋਈ ਵੀ ਆਪਾਂ ਘਰੇ ਵਰਤਨੇ ਕਿਸੇ ਵੀ ਕੰਮ ਨੂੰ, ਸਾਰੇ ਤਰ੍ਹਾਂ ਦੇ ਰੱਸੇ ਆਪਣੇ ਕੋਲ, ਬਰੀਕ ਤੋਂ ਲੈ ਕੇ ਮੋਟੇ ਤੱਕ ਸਾਰੇ ਰੱਸੇ ਆਪਣੇ ਕੋਲ ਮਿਲ ਜਾਣਗੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ ਕਪੈਸਿਟੀ ਕਿੰਨੀ ਕੁ ਹੋਊਗੀ ਬਾਈ ਜੇ ਆਪਾਂ ਗੱਲ ਕਰੀਏ ਤਾਂ?
ਇਹ ਸਾਰੇ ਅਲੱਗ-ਅਲੱਗ ਨੇ ਜੀ ਆਪਣੇ ਕੋਲ, ਅਲੱਗ-ਅਲੱਗ ਕਪੈਸਿਟੀ ਵਾਲੇ ਅਲੱਗ-ਅਲੱਗ ਹੈਗੇ ਨੇ।
ਅੱਛਾ, ਅਲੱਗ-ਅਲੱਗ ਕਪੈਸਿਟੀ ਰਹੂਗੀ ਹਰ ਇੱਕ ਰੱਸੇ ਦੀ।
ਆ ਜਿਵੇਂ ਆਪਣੇ ਕੋਲ ਵੱਡੀਆਂ ਮਿੱਲਾਂ ਦੇ ਵਿੱਚ ਜਾਂ ਕਿਤੇ ਵੀ ਰੰਗ ਵਾਲੇ ਆਪਣੇ ਭਾਈ ਵੀਰ ਉੱਚੀਆਂ ਬਿਲਡਿੰਗਾਂ ਤੇ ਰੰਗ ਕਰਦੇ ਆ,
ਜੀ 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 ਜੀ। ਅੱਛਾ, ਸੀਟ ਹਾਰਨੈਸ ਆਪਾਂ ਜਿਹੜਾ ਬੋਲਦੇ ਆ ਹਨਾ।
ਹਾਰਨੈਸ ਆਪਾਂ ਜਿਹਨੂੰ ਕਹਿੰਦੇ ਆ, ਹਾਰਨੈਸ ਆਪਣੇ ਕੋਲ ਸਾਰੇ ਤਰ੍ਹਾਂ ਦੇ ਮਿਲ ਜਾਣਗੇ ਜੀ।
ਓਕੇ ਓਕੇ। ਤਾਂ ਮਤਲਬ ਉੱਚੀ ਬਿਲਡਿੰਗ ਤੇ ਆਪਾਂ ਰੰਗ ਕਰਨ ਲੱਗਿਆ ਉਹ ਜਿਹੜਾ ਟਾਈ ਕਰਦੇ ਆ ਹਨਾ।
ਹਾਂ, ਕੋਈ ਵੀ ਆਪਾਂ ਉੱਚੀ ਬਿਲਡਿੰਗ ਤੇ ਚੜ੍ਹਨਾ ਉਹਦੇ ਵਾਸਤੇ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਥੋੜਾ ਜਿਹਾ ਅੰਦਰ ਨੂੰ ਚੱਲਦੇ ਹਾਂ ਆਪਣੇ ਕੋਲੇ ਹੋਰ।
ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇੰਨਾ ਸਮਾਨ ਬਹੁਤ ਜ਼ਿਆਦਾ ਪਿਆ ਇੱਥੇ। ਸਾਰੇ ਵੀਡੀਓ ਆਪਾਂ ਬਣਾਉਂਦੇ ਰਵਾਂਗੇ ਫੇਰ ਵੀ, ਤੇ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕੋਈ ਵੀ ਸਮਾਨ ਤੁਹਾਨੂੰ ਪਸੰਦ ਆਉਂਦਾ ਤਾਂ ਬਾਈ ਦਾ ਨੰਬਰ ਡਿਸਕ੍ਰਿਪਸ਼ਨ ਦੇ ਵਿੱਚ ਦੇਵਾਂਗੇ ਤੇ ਉਹ ਉੱਥੇ ਜਾ ਕੇ ਤੁਸੀਂ ਕਾਲ ਕਰ ਸਕਦੇ ਹੋ। ਤੇ ਆਹ ਕਿਹੜਾ ਡੰਡਾ ਬਾਈ ਇਹ?
ਇਹ ਡੰਡਾ ਹੁੰਦਾ, ਇਹ ਅਸਲ 'ਚ ਤਾਂ ਕੋਈ ਜ਼ਿਆਦਾ ਨਹੀਂ, ਫਾਈਬਰ 'ਚ ਡੰਡਾ ਹੁੰਦਾ ਜੀ ਇਹ। ਇਹ ਟੁੱਟਦਾ ਨਹੀਂ ਗਾ, ਨਾ ਇਹ 'ਚ ਕਰੰਟ ਆਵੇ,
ਅੱਛਾ, ਇਹ ਲੱਗਦਾ ਤਾਂ ਬਾਈ ਆਏ ਆ ਜਿਵੇਂ ਸਰਗਾ ਪਾਇਆ ਹੁੰਦਾ ਇਹਦੇ ਵਿੱਚ ਹਨਾ, ਤੇ ਹੈ ਫਾਈਬਰ ਹੈ ਹਨਾ।
ਸਰੀਏ ਵਾਲੀ ਹੁੰਦਾ ਜੀ, ਇਹ ਟੁੱਟਦਾ ਨਹੀਂ ਗਾ। ਜੇ ਟੁੱਟਦਾ ਹੈ ਹੈ ਫਾਈਬਰ, ਜੇ ਟੁੱਟਦਾ ਤੇ ਸਾਡੀ ਗਾਰੰਟੀ ਆ ਬਈ ਅਸੀਂ ਇੱਕ ਦੇ ਨਾਲ ਇੱਕ ਫ੍ਰੀ ਦਵਾਂਗੇ, ਸਾਡੀ ਆਪਦੇ ਕੰਨੋਂ ਹੈ ਜੀ ਇਹ।
ਅੱਛਾ ਜੀ, ਅਰੇ ਕੀ ਬਾਤ ਆ ਬਾਈ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਖੜਕਦਾ ਕਿਵੇਂ ਆ ਜਿਹੜਾ ਇਹਦਾ, ਐਂ ਲੱਗਦਾ ਜਿਵੇਂ ਸਰਗਾ ਖੜਕਦਾ ਹੁੰਦਾ। ਤੇ ਅਸਲ ਵਿੱਚ ਇਹ ਬਣਿਆ ਫਾਈਬਰ ਦਾ, ਇਹਦੇ ਵਿੱਚ ਕਰੰਟ ਵੀ ਨਹੀਂ ਆਉਂਦਾ ਜਿਵੇਂ ਦੋਸਤੋ ਆਪਾਂ ਕਹਿੰਦੇ ਆ। ਤੇ।